ਅਸੁਨ ਪ੍ਰੇਮ ਉਮਾਹੜਾ ਕਿਉ ਮਿਲੀਐ ਹਰ ਜਾਏ, ਮਨ ਤਨ ਪਿਆਸ ਦਰਸ਼ਨ ਘਣੀ ਕੋਈ ਆਣ ਮਿਲਾਵੇ ਮਾਏ। ਅਸੁਨ ਮਹੀਨੇ ਦਾ ਨਾਮ ਹੈ, ਜਿਹਨੂੰ ਆਪਾਂ ਆਮ ਕਰਕੇ ਆਪਣੇ ਪਿੰਡਾਂ ਵਿੱਚ ਅੱਸੂ ਦਾ ਮਹੀਨਾ ਆਖਦੇ ਹਾਂ। ਸਤਿਗੁਰੂ ਜੀ ਨੇ ਇਸ ਮਹੀਨੇ ਲਈ ਸ਼ਬਦ ਵਰਤਿਆ ਅਸੁਨ। ਪ੍ਰੇਮ ਦੀ ਗੱਲ ਕੀਤੀ ਹੈ ਸਤਿਗੁਰੂ ਜੀ ਨੇ। ਪ੍ਰੇਮ ਤੋਂ ਭਾਵ ਪਿਆਰ। ਸਾਰੀ ਖੇਡ ਹੀ ਪਿਆਰ ਦੀ ਆ। ਕਲਗੀਧਰ ਪਾਤਸ਼ਾਹ ਬਚਨ ਕਰਦੇ ਨੇ, ਸਾਚ ਕਹੂੰ ਸੁਨ ਲਿਓ ਸਭ ਹੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਨ੍ਹਾਂ ਨੇ ਪਿਆਰ ਕੀਤਾ ਹੈ ਪਰਮੇਸ਼ਰ ਨੂੰ, ਉਹਨਾਂ ਨੇ ਆਪਣੇ ਪਿਆਰ ਸਦਕਾ ਪਰਮੇਸ਼ਰ ਨੂੰ ਪਾਇਆ। ਉਹਨਾਂ ਨੂੰ ਵਾਹਿਗੁਰੂ ਦੀ ਪ੍ਰਾਪਤੀ ਹੋਈ ਹੈ। ਉਹ ਵਾਹਿਗੁਰੂ ਦੇ ਚਰਨਾਂ 'ਚ ਅਭੇਦ ਹੋਏ ਨੇ ਜਿਨ੍ਹਾਂ ਨੇ ਪਿਆਰ ਕੀਤਾ ਹੈ। ਇਹ ਜੋ ਮਹੀਨਾ ਹੈ, ਇਹਦੇ ਵਿੱਚ ਜਿਹੜੀ ਰੁੱਤ ਹੈ, ਜੋ ਨਾਮ ਦੇ ਅਭਿਆਸੀ ਨੇ, ਨਾਮ ਜਪਣ ਵਾਲੇ, ਉਹਨਾਂ ਦੇ ਅਨੁਕੂਲ ਹੈ, ਉਹਨਾਂ ਦੇ ਮਨ ਨੂੰ ਭਾਉਂਦੀ ਹੈ, ਕਿਉਂਕਿ ਨਾ ਬਹੁਤੀ ਗਰਮੀ ਤੇ ਨਾ ਬਹੁਤੀ ਠੰਡ। ਜੋ ਨਾਮ ਦੇ ਅਭਿਆਸੀ ਨੇ, ਨਾਮ ਜਪਣ ਵਾਲੇ, ਉਹ ਜਿੱਥੇ ਚੌਂਕੜਾ ਮਾਰ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ, ਕਹਿੰਦੇ ਨਾਮ ਜਪ ਜਪ ਕੇ ਗੁਰੂ ਸਾਹਿਬ ਆਖਦੇ ਨੇ, ਫਿਰ ਪ੍ਰੇਮ ਜਿਹੜਾ ਹੈ ਉਹ ਉਛਾਲਾ ਮਾਰਦਾ ਹੈ। ਅਸੁਨ ਪ੍ਰੇਮ ਉਮਾਹੜਾ। ਇਸ ਮਹੀਨੇ ਅੰਦਰ ਨਾਮ ਜਪਣ ਸਦਕਾ ਵਾਹਿਗੁਰੂ ਜੀ ਦੇ ਪਿਆਰ ਵਿੱਚ ਭਿੱਜ ਕੇ ਜਿਹੜਾ ਨਾਮ ਜਪਿਆ, ਉਹਦੇ ਸਦਕਾ ਆਖਦੇ ਨੇ ਮਨ ਅੰਦਰ ਪ੍ਰੇਮ ਨੇ ਉਛਾਲਾ ਮਾਰਿਆ। ਕਿਉ ਮਿਲੀਐ ਹਰ ਜਾਏ, ਕਦੋਂ ਉਸ ਪਰਮੇਸ਼ਰ ਨੂੰ ਮਿਲਾਂਗੇ ਜੋ ਜਗਿਆਸੂ ਹੈ। ਉਹਦੀ ਇਹ ਅਰਦਾਸ ਹੈ ਵੀ ਮੇਰੇ ਮਨ ਅੰਦਰ ਪ੍ਰੇਮ ਉਛਾਲਾ ਮਾਰ ਰਿਹਾ ਹੈ, ਮਨ ਅੰਦਰ ਉਮੰਗ ਪੈਦਾ ਹੋ ਗਈ ਹੈ, ਪ੍ਰਭੂ ਮਿਲਣ ਦਾ ਮਨ ਅੰਦਰ ਚਾਅ ਬਣਿਆ ਵੀ ਕਦੋਂ ਪਰਮੇਸ਼ਰ ਨੂੰ ਮਿਲਿਆ ਜਾਏ। ਕਹਿੰਦੇ ਪਿਆਸ ਇੰਨੀ ਵੱਧ ਗਈ ਹੈ, ਗੁਰੂ ਸਾਹਿਬ ਆਖਦੇ ਨੇ ਵੀ ਹੁਣ ਰੁਕਿਆ ਨਹੀਂ ਜਾਂਦਾ। ਮਨ ਤਨ ਪਿਆਸ ਦਰਸ਼ਨ ਘਣੀ, ਘਣੀ ਤੋਂ ਭਾਵੇਂ ਬਹੁਤ ਜ਼ਿਆਦਾ, ਵੀ ਮੇਰੇ ਮਨ ਅੰਦਰ ਤਨ ਅੰਦਰ ਜਗਿਆਸੂ ਆਖਦਾ ਵੀ ਵਾਹਿਗੁਰੂ ਪਰਮੇਸ਼ਰ ਦੇ ਦਰਸ਼ਨਾਂ ਦੀ ਜਿਹੜੀ ਪਿਆਸ ਹੈ, ਤਾਂਘ ਹੈ, ਬਹੁਤ ਜ਼ਿਆਦਾ ਵੱਧ ਗਈ ਹੈ। ਕੋਈ ਆਣ ਮਿਲਾਵੇ ਮਾਏ, ਹੇ ਮੇਰੀ ਮਾਂ, ਕੋਈ ਮੇਰੀ ਮਦਦ ਕਰੇ, ਮੇਰੀ ਸਹਾਇਤਾ ਕਰੇ, ਮੈਨੂੰ ਮੇਰੇ ਵਾਹਿਗੁਰੂ ਦੇ ਨਾਲ ਮਿਲਾਵੇ। ਕੋਈ ਆਣ ਮਿਲਾਵੇ ਮਾਏ। ਹੁਣ ਮਦਦ ਕੌਣ ਕਰੇਗਾ?
ਸੰਤ ਸਹਾਈ ਪ੍ਰੇਮ ਕੇ ਹੋਂ ਤਿਨ ਕੈ ਲਾਗਾਂ ਪਾਏ। ਸੰਤ ਜਨ ਜਿਨ੍ਹਾਂ ਨੇ ਆਪਣੇ ਮਨ ਨੂੰ, ਆਪਣੇ ਤਨ ਨੂੰ ਵਾਹਿਗੁਰੂ ਦੇ ਨਾਮ ਵਿੱਚ ਰੰਗਿਆ ਹੈ, ਕਹਿੰਦੇ ਜਿਹੜੇ ਸੰਤ ਜਨ ਹਨ, ਜੋ ਪੂਰਨ ਸੰਤ ਹੈ, ਉਹ ਆਖਦੇ ਸਹਾਇਤਾ ਕਰਦੇ ਨੇ, ਮਦਦ ਕਰਦੇ ਨੇ ਪ੍ਰਭੂ ਨੂੰ ਮਿਲਾਉਣ ਵਿੱਚ। ਸੰਤ ਸਹਾਈ ਪ੍ਰੇਮ ਕੇ ਹੂੰ ਤਿਨ ਕੈ ਲਾਗਾਂ ਪਾਏ। ਕਹਿੰਦੇ ਮੈਂ ਉਹਨਾਂ ਦੇ ਚਰਨਾਂ ਤੇ ਢਹਿ ਪਵਾਂਗਾ, ਚਰਨਾਂ ਤੇ ਨਮਸਕਾਰ ਕਰਾਂਗਾ ਝੁੱਕ ਕੇ, ਜੋ ਮੈਨੂੰ ਮੇਰੇ ਵਾਹਿਗੁਰੂ ਜੀ ਦੇ ਨਾਲ ਮਿਲਾ ਦੇਵੇ। ਬਚਨ ਵੀ ਹੁੰਦਾ ਹੈ, ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕੋਈ ਮੈਨੂੰ ਮਿਲਾਵੇ ਮੇਰੇ ਪਿਆਰੇ ਦੇ ਨਾਲ, ਮੇਰੇ ਪ੍ਰੀਤਮ ਦੇ ਨਾਲ। ਗੁਰੂ ਸਾਹਿਬ ਇੱਥੇ ਆਖਦੇ ਨੇ ਮੈਂ ਉਹਨਾਂ ਦੇ ਚਰਨਾਂ ਤੇ ਝੁੱਕ ਕੇ ਨਮਸਕਾਰ ਕਰਾਂਗਾ, ਕਿਉਂਕਿ ਸੰਤ ਜਨ, ਗੁਰਮੁਖ ਜਨ ਹੀ ਸਹਾਇਤਾ ਕਰਨ ਵਾਲੇ ਨੇ ਵਾਹਿਗੁਰੂ ਜੀ ਨੂੰ ਮਿਲਾਉਣ ਵਿੱਚ। ਇਹ ਸੱਚਾਈ ਵੀ ਹੈ ਜਿਹੜਾ ਆਪ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਹੈ, ਜੋ ਨਾਮ ਦਾ ਅਭਿਆਸੂ ਹੈ, ਨਾਮ ਜਪਣ ਵਾਲਾ ਹੈ, ਉਹਦੇ ਜਿਹੜੇ ਬੋਲ ਨੇ, ਬਚਨ ਨੇ, ਉਹ ਸਾਡੇ ਹਿਰਦੇ ਤੇ ਅਸਰ ਕਰਦੇ ਨੇ। ਜਿੰਨੀ ਉਹਦੀ ਕਮਾਈ ਹੋਵੇਗੀ, ਕਮਾਈ ਵਾਲਾ ਅਭਿਆਸੀ ਪੁਰਸ਼, ਉਹਦੇ ਕਹੇ ਹੋਏ ਬਚਨ ਸਾਡੇ ਮਨ ਨੂੰ ਟੁੰਮਦੇ ਨੇ। ਸੱਚਾਈ ਵੀ ਹੈ। ਉਦਾਹਰਨ ਦੇ ਤੌਰ ਤੇ ਇਸ ਗੱਲ ਨੂੰ ਸਮਝਣਾ ਹੋਵੇ ਵੀ ਬੰਦੂਕ ਵਿੱਚ ਗੋਲੀ ਭਰ ਕੇ ਚਲਾਏ ਤੇ ਗੋਲੀ ਬੰਦੇ ਨੂੰ ਮਾਰ ਦਿੰਦੀ ਹੈ, ਜੇ ਬੰਦੂਕ 'ਚ ਪਾ ਕੇ ਚਲਾਈ ਜਾਏ। ਜੇ ਉਂਝ ਬਿਨਾਂ ਬੰਦੂਕ ਤੋਂ ਗੋਲੀ ਨੂੰ ਕਿਸੇ ਨੂੰ ਵਗਾ ਕੇ ਮਾਰੀਏ ਤੇ ਬੰਦਾ ਜ਼ਖਮੀ ਵੀ ਨਹੀਂ ਹੁੰਦਾ। ਇਸ ਤਰ੍ਹਾਂ ਹੀ ਗੱਲਾਂ ਉਹੀ ਹੁੰਦੀਆਂ ਨੇ, ਉਹੀ ਬਾਤਾਂ, ਉਹੀ ਗੱਲਾਂ, ਪਰ ਜਦੋਂ ਨਾਮ ਦਾ ਅਭਿਆਸੀ ਆਪਣੀ ਰਸਨਾ ਤੋਂ ਉਹਨਾਂ ਗੱਲਾਂ ਨੂੰ, ਉਹਨਾਂ ਬਚਨਾਂ ਨੂੰ ਸਾਨੂੰ ਸੁਣਾਉਂਦਾ ਹੈ, ਜੋ ਸੰਤ ਜਨਾਂ ਦੀ ਗੱਲ ਹੋ ਰਹੀ ਹੈ, ਗੁਰਮੁਖਾਂ ਦੀ, ਜੋ ਦਿਨ ਰਾਤ ਪਰਮੇਸ਼ਰ ਦਾ ਨਾਮ ਜਪਣ ਵਾਲੇ ਨੇ, ਉਹਨਾਂ ਦੇ ਕਹੇ ਹੋਏ ਬੋਲ ਉਹ ਸਾਡੇ ਹਿਰਦੇ ਤੇ ਅਸਰ ਕਰਦੇ ਨੇ। ਸੰਤ ਸਹਾਈ ਪ੍ਰੇਮ ਕੇ ਹੋਂ ਤਿਨ ਕੈ ਲਾਗਾਂ ਪਾਏ। ਕਹਿੰਦੇ ਇਹੋ ਜਿਹੇ ਸੰਤ ਜਨਾਂ ਦੇ ਜਿਨ੍ਹਾਂ ਨੇ ਮੈਨੂੰ ਪਰਮੇਸ਼ਰ ਵਿੱਚ ਮਿਲਾਉਣ ਵਿੱਚ ਮੇਰੀ ਸਹਾਇਤਾ ਕੀਤੀ ਹੈ, ਮਦਦ ਕੀਤੀ ਹੈ, ਮੈਂ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ। ਵੇਣ ਪ੍ਰਭ ਕਿਉ ਸੁਖ ਪਾਈਐ ਦੂਜੀ ਨਾਹੀ ਜਾਏ। ਬੜਾ ਕੀਮਤੀ ਬਚਨ ਹੈ। ਸੁੱਖ ਸਾਰੇ ਚਾਹੁੰਦੇ ਆ, ਅਸੀਂ ਅਨੇਕਾਂ ਯਤਨ ਕਰਦੇ ਹਾਂ ਵੀ ਕਿਤੋਂ ਸੁੱਖ ਮਿਲੇ। ਥਾਂ ਥਾਂ ਤੇ ਕਈ ਵਾਰ ਮਨੁੱਖ ਭਟਕਦਾ ਹੈ ਸੁੱਖ ਨੂੰ ਪ੍ਰਾਪਤ ਕਰਨ ਦੇ ਲਈ, ਬੜੇ ਯਤਨ ਕਰਦਾ ਹੈ, ਬੜੇ ਢੰਗ ਤਰੀਕੇ ਵਰਤਦਾ ਹੈ ਵੀ ਜੀਵਨ ਸੁਖਮਈ ਬਣ ਜੇ, ਮੇਰੇ ਜੀਵਨ 'ਚ ਦੁੱਖ ਨਾ ਆਵੇ।
ਗੁਰੂ ਸਾਹਿਬ ਆਖਦੇ ਨੇ, ਗੁਰਸਿੱਖਾ ਇੱਕ ਗੱਲ ਯਾਦ ਰੱਖ, ਵਾਹਿਗੁਰੂ ਤੋਂ ਬਗੈਰ, ਵਾਹਿਗੁਰੂ ਦੇ ਨਾਲ ਜੁੜਿਆਂ ਬਗੈਰ ਤੈਨੂੰ ਸੁੱਖ ਨਹੀਂ ਮਿਲ ਸਕਦਾ। ਵਿਣ ਪ੍ਰਭ, ਬਿਨਾਂ ਵਾਹਿਗੁਰੂ ਤੋਂ, ਬਿਨਾਂ ਪ੍ਰਭੂ ਤੋਂ ਕਿਉਂ ਸੁੱਖ ਪਾਈਐ? ਕਹਿੰਦੇ ਸੁੱਖ ਕਿਵੇਂ ਮਿਲ ਸਕਦਾ ਹੈ? ਕਹਿੰਦੇ ਨਹੀਂ ਮਿਲ ਸਕਦਾ ਭਾਈ, ਦੂਜੀ ਨਾਹੀ ਜਾਏ, ਵੀ ਹੋਰ ਕੋਈ ਦੂਜੀ ਥਾਂ ਨਹੀਂ, ਦੂਜਾ ਟਿਕਾਣਾ ਨਹੀਂ ਜਿੱਥੇ ਜਾ ਕੇ ਤੈਨੂੰ ਸੁੱਖ ਮਿਲੇ, ਜਿੱਥੇ ਜਾ ਕੇ ਤੂੰ ਸੁੱਖ ਮੰਗੇ ਤੇ ਸੁੱਖ ਤੇਰੀ ਝੋਲੀ ਵਿੱਚ ਪੈ ਜੇ। ਕਹਿੰਦੇ ਇਹੋ ਜਿਹਾ ਕੋਈ ਟਿਕਾਣਾ ਨਹੀਂ, ਇੱਕੋ ਇੱਕ ਟਿਕਾਣਾ ਹੈ, ਬਸ ਤੂੰ ਵਾਹਿਗੁਰੂ ਦੇ ਚਰਨਾਂ ਦੇ ਨਾਲ ਜੁੜ ਜਾ, ਨਾਮ ਦੀ ਕਮਾਈ ਕਰ, ਕਿਉਂਕਿ ਨਾਮ ਵਿੱਚ ਹੀ ਸਾਰੇ ਸੁੱਖ ਨੇ। ਨਾਮ ਜਪ ਕੇ ਸੁੱਖ ਮਿਲਦਾ ਹੈ, ਨਾਮ ਜਪ ਕੇ ਦੁੱਖ ਦੂਰ ਹੁੰਦੇ ਨੇ, ਨਾਮ ਜਪ ਕੇ ਸਾਡੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਨਾਮ ਜਪ ਕੇ ਜਿਹੜਾ ਸਾਡਾ ਆਤਮਿਕ ਜੀਵਨ ਹੈ ਉਹ ਉੱਚਾ ਤੇ ਸੁੱਚਾ ਬਣ ਜਾਂਦਾ ਹੈ। ਨਾਮ ਜਪ ਕੇ ਮਨੁੱਖ ਨੂੰ ਜਾਚ ਆਉਂਦੀ ਹੈ ਕਿ ਕਿਵੇਂ ਗੁਰਮਤਿ ਦਾ ਧਾਰਨੀ ਬਣਨਾ ਹੈ, ਗੁਰੂ ਸਾਹਿਬ ਦਾ ਹੁਕਮ ਕੀ ਹੈ, ਗੁਰੂ ਸਾਹਿਬ ਨੇ ਸਾਨੂੰ ਹੁਕਮ ਕੀ ਕੀਤਾ ਹੈ, ਜੀਵਨ ਜਾਚ ਵੀ ਜੀਵਨ ਕਿਵੇਂ ਜਿਉਣਾ ਹੈ, ਉਹ ਨਾਮ ਜਪ ਕੇ ਸਾਨੂੰ ਪਤਾ ਲੱਗਣਾ ਹੈ। ਕਿਉਂਕਿ ਗੁਰਬਾਣੀ ਨੇ ਸਾਨੂੰ ਸਮਝਾਉਣਾ ਹੈ, ਗੁਰਬਾਣੀ ਨੇ ਸਾਡਾ ਮਾਰਗਦਰਸ਼ਨ ਕਰਨਾ ਹੈ। ਗੁਰੂ ਸਾਹਿਬ ਆਖਦੇ ਸੁੱਖ ਵੀ ਤੈਨੂੰ ਨਾਮ ਜਪ ਕੇ ਮਿਲਣੇ ਨੇ, ਕਿਉਂਕਿ ਨਾਮ ਜਪ ਕੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਜਦੋਂ ਜੀਵਨ ਵਿੱਚ ਦੁੱਖ ਖਤਮ ਹੋ ਗਏ ਫਿਰ ਸੁੱਖ ਰਹਿ ਜਾਂਦੇ ਨੇ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਆਠ ਪਹਿਰ ਆਰਾਧੀਐ, ਅੱਠੇ ਪਹਿਰ ਪੂਰਨ ਸਤਿਗੁਰ ਗਿਆਨ। ਜੀਵਨ ਵਿੱਚ ਦੁੱਖ ਮਿਟ ਗਏ ਤੇ ਪਿੱਛੇ ਫਿਰ ਸੁੱਖ ਹੀ ਰਹਿ ਜਾਂਦੇ ਨੇ। ਇੱਕ ਹੋਰ ਗੱਲ ਆਪ ਜੀ ਨਾਲ ਸਾਂਝੀ ਕਰ ਦੇਵਾਂ, ਜੋ ਗੁਰਬਾਣੀ ਆਖਦੀ ਹੈ ਕਿ ਦੁੱਖ ਸਾਡੇ ਕਰਮਾਂ ਕਰਕੇ ਹੈ, ਤੇ ਦੁੱਖ ਉਦੋਂ ਹੀ ਆਉਂਦੇ ਨੇ ਜਦੋਂ ਅਸੀਂ ਪਰਮੇਸ਼ਰ ਨਾਲੋਂ ਟੁੱਟ ਜਾਂਦੇ ਹਾਂ। ਬਾਣੀ ਨਹੀਂ ਪੜ੍ਹਦੇ, ਬਾਣੀ ਨਹੀਂ ਸੁਣਦੇ। ਕਈ ਵਾਰ ਐਸਾ ਹੁੰਦਾ ਹੈ ਜੀਵਨ ਸੁਖਮਈ ਚੱਲਦਾ ਹੈ, ਮਨੁੱਖ ਬਾਣੀ ਵੀ ਨਹੀਂ ਪੜ੍ਹਦਾ, ਬਾਣੀ ਸੁਣਦਾ ਵੀ ਨਹੀਂ, ਪਰ ਫਿਰ ਵੀ ਜੀਵਨ ਸੁਖਮਈ ਹੈ। ਇਹ ਸੋਚ ਬਹਿੰਦੇ ਵੀ ਸਦਾ ਹੀ ਇਸ ਤਰ੍ਹਾਂ ਹੀ ਸੁੱਖ ਬਣਿਆ ਰਹੇਗਾ। ਦਰਅਸਲ ਇਹ ਗੱਲ ਇਹ ਹੈ ਵੀ ਅਸੀਂ ਆਪਣੇ ਜੋ ਕਮਾਈ ਕਰਕੇ ਆਏ ਆ ਨਾ, ਪਿਛਲੇ ਜਨਮਾਂ ਵਿੱਚ ਨਾਮ ਜਪ ਕੇ ਆਏ ਆ, ਉਹ ਜਪੇ ਹੋਏ ਨਾਮ ਦੀ ਅਸੀਂ ਕਮਾਈ ਖਾਂਦੇ ਆ ਜੋ ਪਿੱਛੇ ਜਪ ਕੇ ਆਏ ਆ। ਕਿਉਂਕਿ ਜਿਹੜਾ ਅਸੀਂ ਨਾਮ ਜਪ ਰਹੇ ਹਾਂ ਦਾ ਫਲ ਮਿਲਣਾ ਹੈ, ਤੇ ਫਲ ਦੇਣਾ ਮਹਾਰਾਜ ਨੇ, ਕਦੋਂ ਦੇਣਾ ਇਹ ਮਾਲਕ ਦੀ ਮਰਜ਼ੀ ਹੈ। ਵੀ ਮਨੁੱਖ ਕਈ ਵਾਰ ਸੋਚ ਬਹਿੰਦਾ ਮੈਂ ਤਾਂ ਗੁਰੂ ਘਰ ਵੀ ਨਹੀਂ ਆਉਂਦਾ, ਨਾਮ ਵੀ ਨਹੀਂ ਜਪਦਾ, ਸਾਰੇ ਸੁੱਖ ਮੇਰੇ ਕੋਲ ਨੇ, ਪੈਸਾ ਬੜਾ ਹੈ, ਸੁੱਖ ਦੇ ਸਾਧਨ ਨੇ, ਪਰ ਕੁਝ ਸਮੇਂ ਵਾਸਤੇ ਨੇ। ਵੀ ਜਿਸ ਦਿਨ ਤੇਰਾ ਜਪਿਆ ਹੋਇਆ ਨਾਮ ਮੁੱਕ ਗਿਆ, ਜੋ ਨਾਮ ਦੀ ਕਮਾਈ ਕੀਤੀ ਹੈ, ਤੇਰੀ ਕੀਤੀ ਕਮਾਈ ਮੁੱਕ ਗਈ, ਉਸ ਦਿਨ ਫਿਰ ਤੈਨੂੰ ਦੁੱਖਾਂ ਨੇ ਆ ਕੇ ਘੇਰ ਲੈਣਾ ਹੈ। ਦੁੱਖ, ਰੋਗ, ਕਲੇਸ਼ ਇਹ ਤਾਂ ਹਰ ਵਕਤ ਦਰਵਾਜ਼ੇ ਤੇ ਖੜੇ ਨੇ ਜ਼ਿੰਦਗੀ ਦੇ। ਬਸ ਉਡੀਕ ਕਰਦੇ ਨੇ ਵੀ ਮਨੁੱਖ ਪਰਮੇਸ਼ਰ ਨਾਲੋਂ ਟੁੱਟੇ, ਦੂਰੀ ਬਣੇ ਤੇ ਜੀਵਨ 'ਚ ਦਸਤਕ ਦਿੰਦੇ ਨੇ, ਆ ਕੇ ਮਨੁੱਖ ਨੂੰ ਚਾਰੇ ਪਾਸੋਂ ਘੇਰ ਲੈਂਦੇ ਨੇ। ਫਿਰ ਮਨੁੱਖ ਨੂੰ ਸਮਝ ਨਹੀਂ ਲੱਗਦੀ ਵੀ ਹੁਣ ਕੀ ਕਰਾਂ। ਫਿਰ ਦੁੱਖਾਂ ਵਿੱਚ ਫਸਿਆ, ਫਿਰ ਨਾਮ ਜਪਦਾ ਹੈ, ਕਿਉਂਕਿ ਜਪਣਾ ਪੈਂਦਾ ਹੈ, ਹੋਰ ਕੋਈ ਢੰਗ ਤਰੀਕਾ ਨਹੀਂ ਵੀ ਦੁੱਖਾਂ ਤੋਂ ਬਚਿਆ ਜਾਏ, ਸੁੱਖਾਂ ਨੂੰ ਪ੍ਰਾਪਤ ਕੀਤਾ ਜਾਏ। ਪਹਿਲਾਂ ਹੀ ਗੁਰੂ ਸਾਹਿਬ ਨੇ ਸਾਨੂੰ ਸਮਝਾ ਦਿੱਤਾ ਹੈ, ਵੇਣ ਪ੍ਰਭ ਕਿਉ ਸੁਖ ਪਾਈਐ, ਦੂਜੀ ਨਾਹੀ ਜਾਏ। ਤੇ ਇਸ ਕਰਕੇ ਸਾਨੂੰ ਹਰ ਵਕਤ ਪਰਮੇਸ਼ਰ ਦੇ ਨਾਲ ਜੁੜੇ ਰਹਿਣਾ ਚਾਹੀਦਾ। ਹਰ ਵਕਤ ਜਿਹੜੇ ਸਾਡੇ ਹੱਥ ਨੇ ਉਹ ਮਾਲਕ ਅੱਗੇ ਜੁੜਨੇ ਚਾਹੀਦੇ ਨੇ, ਹਰ ਵਕਤ ਸ਼ੁਕਰਾਨੇ ਵਜੋਂ। ਜਿਸ ਦਿਨ ਸਾਨੂੰ ਸ਼ੁਕਰਾਨਾ ਕਰਨਾ ਆ ਗਿਆ ਨਾ, ਉਸ ਦਿਨ ਵਾਹਿਗੁਰੂ ਸਾਨੂੰ ਫਿਰ ਰਹਿਮਤਾਂ ਬਖਸ਼ਿਸ਼ਾਂ ਕਰਕੇ ਨਵਾਜਦਾ ਹੈ। ਉਹਦੀਆਂ ਬੜੀਆਂ ਰਹਿਮਤਾਂ ਨੇ ਸਾਡੇ ਤੇ, ਬੜੀਆਂ ਬਖਸ਼ਿਸ਼ਾਂ ਨੇ, ਅਸੀਂ ਸਮਝੀਏ ਨਾ ਸਮਝੀਏ। ਅਸੀਂ ਸੋਚਦੇ ਹਾਂ ਵੀ ਵੈਸੇ ਸਾਨੂੰ ਸੌਖੇ ਵਿੱਚ ਮਿਲ ਗਈਆਂ ਨੇ, ਨਹੀਂ, ਇਹ ਉਹਨੇ ਸਾਡੇ ਤੇ ਤਰਸ ਕੀਤਾ ਹੈ, ਉਹਨੇ ਸਾਨੂੰ ਯੋਗ ਬਣਾਇਆ ਹੈ। ਸੋ ਸਾਡਾ ਵੀ ਫਰਜ਼ ਬਣਦਾ ਹੈ, ਜਦੋਂ ਮਾਲਕ ਸਾਨੂੰ ਕੋਈ ਦਾਤ ਦਿੰਦਾ ਹੈ, ਜਿੰਨਾ ਅਸੀਂ ਨਾਮ ਜਪਦੇ ਹਾਂ, ਸ਼ੁਕਰਾਨਾ ਕਰਦੇ ਹਾਂ, ਉਹਦੇ ਨਾਲੋਂ ਵੱਧ ਕੇ ਉਹਦਾ ਨਾਮ ਜਪਣਾ ਚਾਹੀਦਾ ਹੈ। ਤੇ ਪਰਮੇਸ਼ਰ ਵੀ ਉਹਦੇ ਨਾਲੋਂ ਵੱਧ ਕੇ ਫਿਰ ਬਖਸ਼ਿਸ਼ਾਂ ਕਰਕੇ ਨਵਾਜਦਾ। ਅੱਗੇ ਕਿਰਪਾ ਕੀਤੀ ਹੈ, ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਗਾਏ। ਜਿਨ੍ਹਾਂ ਨੇ ਪ੍ਰੇਮ ਰਸ ਨੂੰ ਚਖਣਾ ਕੀਤਾ, ਭਾਵ ਵਾਹਿਗੁਰੂ ਦੇ ਨਾਮ ਨੂੰ ਪ੍ਰੇਮ ਵਿੱਚ ਭਿੱਜ ਕੇ ਸ਼ਰਧਾ ਭਾਵਨਾ ਦੇ ਨਾਲ ਜਪਿਆ, ਵਾਹਿਗੁਰੂ ਜੀ ਨਾਲ ਪ੍ਰੇਮ ਕੀਤਾ, ਜਿਨ੍ਹਾਂ ਦਾ ਪਿਆਰ ਬਣ ਗਿਆ, ਸਾਂਝ ਬਣ ਗਈ ਹੈ, ਜਿਨ੍ਹਾਂ ਨੇ ਨਾਮ ਦੇ ਰਸ ਨੂੰ ਚਖਿਆ, ਉਹਨਾਂ ਦੀ ਤ੍ਰਿਪਤੀ ਹੋ ਗਈ ਹੈ। ਤ੍ਰਿਪਤੀ ਤੋਂ ਭਾਵ ਰੱਜ ਗਏ ਨੇ ਉਹ, ਉਹਨਾਂ ਦੇ ਅੰਦਰ ਸੰਤੋਖ ਪੈਦਾ ਹੋ ਗਿਆ ਹੈ। ਇਹ ਜਿਹੜਾ ਸ਼ਬਦ ਹੈ ਨਾ ਤ੍ਰਿਪਤ, ਬੋਲਣ ਵਿੱਚ ਬੜਾ ਛੋਟਾ ਹੈ, ਪਰ ਇਹਦੇ ਅਰਥ ਬੜੇ ਗਹਿਰੇ ਨੇ। ਮਨੁੱਖ ਲੱਖਾਂ ਕਰੋੜਾਂ ਦਾ ਮਾਲਕ ਹੋ ਜਾਂਦਾ ਹੈ ਕਈ ਵਾਰ, ਪਰ ਉਹਦੀ ਤ੍ਰਿਪਤੀ ਜਿਹੜੀ ਭੁੱਖ ਹੈ ਉਹ ਕੰਗਾਲਾਂ ਦੇ ਨਿਆਈਂ ਬਣੀ ਰਹਿੰਦੀ ਹੈ, ਰੱਜਦਾ ਹੀ ਨਹੀਂ ਮਾਇਆ ਵਾਲਾ। ਕਿਉਂ? ਤ੍ਰਿਪਤੀ ਨਹੀਂ ਹੋਈ। ਜਦੋਂ ਵਾਹਿਗੁਰੂ ਦੀ ਕਿਰਪਾ ਹੋ ਜੇ, ਵਾਹਿਗੁਰੂ ਸੰਤੋਖ ਬਖਸ਼ੇ, ਫਿਰ ਜੇਬ ਵਿੱਚ ਭਾਵੇਂ ਰੁਪਈਆ ਵੀ ਨਾ ਹੋਵੇ ਤੇ ਮਨੁੱਖ ਸੰਤੋਖ 'ਚ ਤੁਰਿਆ ਫਿਰਦਾ ਹੈ। ਜੇ ਸੰਤੋਖ ਨਹੀਂ, ਕੋਲ ਭਾਵੇਂ ਕਰੋੜਾਂ ਰੁਪਏ ਹੈ, ਫਿਰ ਵੀ ਮਨੁੱਖ ਤੁਰਿਆ ਫਿਰਦਾ ਵੀ ਕਿਤੋਂ ਵੀ ਪੈਸਾ ਆ ਜੇ, ਬਸ ਮੈਂ ਪੈਸਾ ਇਕੱਠਾ ਕਰਾਂ, ਭਾਵੇਂ ਹੇਰਾ ਫੇਰੀ ਨਾਲ ਹੀ ਕਿਉਂ ਨਾ ਆਵੇ, ਆਪਣੇ ਭੈਣ ਭਰਾਵਾਂ ਦਾ ਹੱਕ ਹੀ ਕਿਉਂ ਨਾ ਮਾਰਨਾ ਪਵੇ। ਮਾਰਦੇ ਵੀ ਨੇ ਲੋਕ, ਆਪਾਂ ਵੇਖਦੇ ਹਾਂ, ਬਚਨ ਹੁੰਦਾ, ਗੁਰਬਾਣੀ ਸਾਨੂੰ ਸਮਝਾਉਂਦੀ ਹੈ, ਬੋਹ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਪਰਪੰਚ ਕਹਿੰਦੇ ਨੇ ਤਰੀਕਿਆਂ ਨੂੰ, ਜਿਵੇਂ ਠੱਗ ਠੱਗੀ ਮਾਰਨ ਵੇਲੇ ਅਲੱਗ-ਅਲੱਗ ਢੰਗ ਤਰੀਕੇ ਵਰਤਦੇ ਨੇ। ਕਹਿੰਦੇ ਮਨੁੱਖ ਕਈ ਵਾਰ ਬੜੇ ਤਰ੍ਹਾਂ ਤਰ੍ਹਾਂ ਦੇ ਠੱਗੀ ਕਰਨ ਦੇ, ਹੇਰਾਫੇਰੀ ਕਰਨ ਦੇ ਤਰੀਕੇ ਵਰਤਦਾ ਹੈ ਵੀ ਪੈਸੇ ਇਕੱਠੇ ਕਰ ਲਾਂ। ਪਰ ਗੁਰੂ ਸਾਹਿਬ ਆਖਦੇ ਨੇ ਜਿੰਨੇ ਮਰਜ਼ੀ ਇਕੱਠੇ ਕਰ ਲੈ, ਤੈਨੂੰ ਰੱਜ ਉਦੋਂ ਹੀ ਆਵੇਗਾ ਜਿਸ ਦਿਨ ਵਾਹਿਗੁਰੂ ਨੇ ਤੈਨੂੰ ਸੰਤੋਖ ਬਖਸ਼ਿਆ। ਸੰਤੋਖ ਤਾਂ ਬਖਸ਼ੇਗਾ ਜੋ ਗੁਰੂ ਸਾਹਿਬ ਨੇ ਸਮਝਾਇਆ ਹੈ, ਜਿਨੇ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਅਘਾਏ। ਉਸ ਦਿਨ ਤੇਰੀ ਤ੍ਰਿਪਤੀ ਹੋਵੇਗੀ, ਉਸ ਦਿਨ ਤੂੰ ਰਜੇਗਾ। ਤੇ ਸਚਾਈ ਵੀ ਹੈ ਵੀ ਰੱਜ ਸਾਨੂੰ ਵਾਹਿਗੁਰੂ ਦੇ ਦਿੱਤਿਆਂ ਹੀ ਆਉਣਾ ਹੈ। ਦੁਨਿਆਵੀ ਤੌਰ ਤੇ ਕੋਈ ਸਾਨੂੰ ਜਿੰਨਾ ਮਰਜ਼ੀ ਦੇ ਦੇਵੇ, ਸਾਡੀ ਕਦੇ ਤ੍ਰਿਪਤੀ ਨਹੀਂ ਹੋ ਸਕਦੀ, ਕਦੀ ਰੱਜ ਨਹੀਂ ਆ ਸਕਦਾ, ਕਿਉਂਕਿ ਉਹ ਦੇਵੇਗਾ ਲਿਮਟ ਵਿੱਚ। ਪਰ ਵਾਹਿਗੁਰੂ ਬੇਹਿਸਾਬ ਦਿੰਦਾ ਹੈ, ਇੱਥੇ ਕੋਈ ਲਿਮਟ ਕੰਮ ਨਹੀਂ ਕਰਦੀ। ਉਹ ਆਪ ਬੇਹਿਸਾਬ, ਕਿਸੇ ਹਿਸਾਬ ਕਿਤਾਬ ਵਿੱਚ ਨਹੀਂ ਆਉਂਦਾ, ਗਿਣਤੀ ਮਿਣਤੀ ਵਿੱਚ ਨਹੀਂ ਆਉਂਦਾ। ਉਹਦਾ ਨਾ ਕੋਈ ਰੂਪ ਹੈ, ਨਾ ਰੰਗ ਹੈ, ਨਾ ਰੇਖ ਹੈ। ਜਦੋਂ ਆਪ ਉਹ ਬੇਅੰਤ ਹੈ, ਉਹਦੀਆਂ ਜਿਹੜੀਆਂ ਦਾਤਾਂ ਰਹਿਮਤਾਂ ਵੀ ਬੇਅੰਤ ਨੇ। ਬਚਨ ਹੁੰਦਾ ਹੈ ਵੀ ਜਦੋਂ ਕਿਰਪਾ ਵਰਤਾਉਂਦਾ ਹੈ ਨਾ, ਵੇਖਣ ਵਾਲੇ ਹੈਰਾਨ ਹੋ ਜਾਂਦੇ ਨੇ ਫਿਰ ਵੇਖ ਕੇ। ਨੀਚੋ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਕਹਿੰਦੇ ਉਹ ਗਰੀਬਾਂ ਨੂੰ ਨਵਾਜਣ ਵਾਲਾ ਹੈ, ਜਿਨ੍ਹਾਂ ਨੇ ਕੋਈ ਬਾਂਹ ਨਹੀਂ ਫੜਦਾ, ਜਿਨ੍ਹਾਂ ਨੇ ਕੋਈ ਬਾਤ ਨਹੀਂ ਪੁੱਛਦਾ। ਜਦੋਂ ਫਿਰ ਕਿਰਪਾ ਵਰਤਾਉਂਦਾ ਹੈ ਨਾ, ਉਹ ਸਿਰ ਤੇ ਛੱਤਰ ਝੁਲਾ ਦਿੰਦਾ ਹੈ, ਭਾਵ ਉਹਨਾਂ ਨੂੰ ਇੱਜ਼ਤ ਮਾਣ ਸਤਿਕਾਰ ਦਵਾ ਦਿੰਦਾ ਸੰਸਾਰ ਅੰਦਰ। ਉਹ ਕਹਿੰਦੇ ਡਰਦਾ ਨਹੀਂ ਕਿਸੇ ਤੋਂ ਦੇਣ ਲੱਗਿਆ। ਐਸੀ ਲਾਲ ਤੁਝ ਬਿਨ ਕੌਣ ਕਰੈ। ਕਹਿੰਦੇ ਹੇ ਵਾਹਿਗੁਰੂ, ਤੁਹਾਡੇ ਤੋਂ ਬਗੈਰ ਇਹੋ ਜਿਹਾ ਕੌਣ ਹੈ ਜੋ ਇਹੋ ਜਿਹੀਆਂ ਬਖਸ਼ਾਂ ਕਰੇ। ਗਰੀਬ ਨਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਸੋ ਅੱਗੇ ਗੁਰੂ ਸਾਹਿਬ ਆਖਦੇ ਨੇ, ਆਪ ਤਿਆਗ ਬੇਨਤੀ ਕਰੈ ਲੇਹੁ ਪ੍ਰਭੂ ਲੜ ਲਾਏ। ਜਿਨ੍ਹਾਂ ਦੀ ਤ੍ਰਿਪਤੀ ਹੋ ਗਈ ਹੈ, ਜਿਨ੍ਹਾਂ ਨੂੰ ਸੰਤੋਖ ਆ ਗਿਆ ਹੈ, ਉਹ ਆਪਣੇ ਅੰਦਰੋਂ ਹਉਮੈ ਨੂੰ ਖਤਮ ਕਰਕੇ, ਹੰਕਾਰ ਨੂੰ ਮਾਰ ਕੇ, ਹੰਕਾਰ ਦਾ ਤਿਆਗ ਕਰਕੇ ਵਾਹਿਗੁਰੂ ਅੱਗੇ ਇਹੀ ਬੇਨਤੀਆਂ ਕਰਦੇ ਨੇ, ਇਹੀ ਅਰਦਾਸਾਂ ਕਰਦੇ ਨੇ, ਲੇਹੋ ਪ੍ਰਭੂ ਲੜ ਲਾਏ। ਜਿੱਥੇ ਪਹਿਲਾਂ ਦੁਨਿਆਵੀ ਪਦਾਰਥਾਂ ਦੀ ਮੰਗ ਸੀ, ਇਹ ਵੀ ਮੈਨੂੰ ਮਿਲੇ, ਇਹ ਵੀ ਮੈਨੂੰ ਮਿਲੇ, ਕਹਿੰਦੇ ਫਿਰ ਇਹ ਮੰਗਾਂ ਮੁੱਕ ਜਾਂਦੀਆਂ ਨੇ। ਜਦੋਂ ਮਨੁੱਖ ਤ੍ਰਿਪਤ ਹੋ ਜਾਂਦਾ ਹੈ, ਵਾਹਿਗੁਰੂ ਸੰਤੋਖ ਬਖਸ਼ ਦਿੰਦਾ ਹੈ, ਬਸ ਫਿਰ ਮਨੁੱਖ ਵਾਹਿਗੁਰੂ ਅੱਗੇ ਇਹੀ ਅਰਦਾਸਾਂ ਕਰਦਾ ਹੈ ਕਿ ਹੁਣ ਆਪਣੇ ਚਰਨਾਂ ਦੇ ਨਾਲ ਜੋੜ ਲਿਓ। ਲੇਹੋ ਪ੍ਰਭੂ ਲੜ ਲਾਏ, ਆਪਣੇ ਲੜ ਲਾ ਲਓ, ਆਪਣੇ ਚਰਨਾਂ ਦੇ ਨਾਲ ਜੋੜ ਲਵੋ। ਇਹ ਸਾਡੇ ਮਨ ਦਾ ਬੜਾ ਵੱਡਾ ਭੁਲੇਖਾ ਹੈ ਵੀ ਮੰਗਾਂਗੇ ਤਾਂਹੀਓ ਵਾਹਿਗੁਰੂ ਦੇਗਾ। ਉਹ ਬਿਨਾਂ ਮੰਗਿਆਂ ਵੀ ਦਿੰਦਾ, ਉਹਨੂੰ ਸਭ ਕੁਝ ਪਤਾ ਵੀ ਸਾਨੂੰ ਕੀ ਚਾਹੀਦਾ ਹੈ। ਇਸ ਗੱਲ ਨੂੰ ਸਮਝਣਾ ਹੋਵੇ, ਆਪਣੇ ਜੀਵਨ ਅੰਦਰ ਆਪਾਂ ਝਾਤ ਮਾਰ ਕੇ ਵੇਖੀਏ, ਕਿੰਨੀਆਂ ਵਡਮੁੱਲੀਆਂ ਦਾਤਾਂ ਉਹਨੇ ਬਿਨਾਂ ਮੰਗਿਆਂ ਦਿੱਤੀਆਂ ਨੇ, ਜੋ ਅਸੀਂ ਮੰਗੀਆਂ ਵੀ ਨਹੀਂ ਸੀ, ਜੋ ਅਸੀਂ ਕਦੇ ਸੋਚਿਆ ਵੀ ਨਹੀਂ ਸੀ ਵੀ ਇਹ ਸਾਨੂੰ ਮਿਲੇਗਾ, ਇੱਥੇ ਤੱਕ ਅਸੀਂ ਪਹੁੰਚਾਂਗੇ। ਕਹਿੰਦੇ ਆਪਣੇ ਆਪਣੇ ਜੀਵਨ ਅੰਦਰ ਜੇਕਰ ਆਪਾਂ ਨਿਗਾਹ ਮਾਰ ਕੇ ਵੇਖੀਏ, ਉਹਨੇ ਬਿਨਾਂ ਮੰਗਿਆਂ ਵੀ ਬੜਾ ਕੁਝ ਦਿੱਤਾ ਹੈ, ਪਹਿਲਾਂ ਦਿੱਤਾ, ਹੁਣ ਵੀ ਦੇਗਾ, ਕਿਉਂਕਿ ਉਹ ਤਾਂ ਹਰ ਵਕਤ ਦਿਆਲੂ ਹੈ, ਹਰ ਵਕਤ ਦੇਣ ਵਾਲਾ ਹੈ। ਅਸੀਂ ਭਾਵੇਂ ਲੈ ਲੈ ਕੇ ਥੱਕ ਗਏ ਹਾਂ, ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ, ਪਰ ਉਹ ਜੁਗਾਂ ਜੁਗਾਂ ਤੋਂ ਦੇਈ ਜਾ ਰਿਹਾ ਹੈ, ਉਹ ਦਿੰਦਾ ਨਹੀਂ ਥੱਕਦਾ, ਅਸੀਂ ਲੈਂਦੇ ਥੱਕ ਜਾਂਦੇ ਹਾਂ। ਅੱਗੇ ਕਿਰਪਾ ਕੀਤੀ ਹੈ। ਜੋ ਹਰ ਕੰਤ ਮਿਲਾਈਆ ਸੇ ਵਿਛੜ ਕਤਹਿ ਨਾ ਜਾਏ। ਜਿਨ੍ਹਾਂ ਨੂੰ ਵਾਹਿਗੁਰੂ ਨੇ ਆਪਣੇ ਚਰਨਾਂ ਦੇ ਨਾਲ ਜੋੜ ਲਿਆ, ਆਪਣਾ ਨਾਮ ਬਖਸ਼ ਦਿੱਤਾ ਹੈ, ਕਹਿੰਦੇ ਉਹਨਾਂ ਦਾ ਫਿਰ ਕਦੇ ਵਿਛੋੜਾ ਨਹੀਂ ਬਣਦਾ, ਉਹ ਵਾਹਿਗੁਰੂ ਤੋਂ ਦੂਰ ਨਹੀਂ ਹੁੰਦੇ। ਇਹ ਸੱਚਾਈ ਵੀ ਹੈ। ਜਦੋਂ ਅਸੀਂ ਨਾਮ ਜਪਣ ਲੱਗ ਜਾਈਏ ਨਾ, ਨਿਤਨੇਮ ਕਰਨ ਲੱਗ ਜਾਈਏ, ਥੋੜਾ ਕਰੀਏ ਬਹੁਤਾ ਕਰੀਏ, ਫਿਰ ਨਿਤਨੇਮ ਕੀਤੇ ਬਗੈਰ ਮਨੁੱਖ ਰਹਿ ਨਹੀਂ ਸਕਦਾ। ਜਿਨ੍ਹਾਂ ਦਾ ਨੇਮ ਬਣ ਗਿਆ, ਉਹ ਜਦੋਂ ਤੱਕ ਆਪਣੇ ਨੇਮ ਨੂੰ ਨਾ ਨਿਭਾਉਣ, ਉਹਨਾਂ ਦਾ ਗੁਜ਼ਾਰਾ ਨਹੀਂ। ਭਾਵੇਂ ਗੁਰੂ ਘਰ ਆਉਣ ਦੀ ਗੱਲ ਹੋਵੇ, ਜਿਨ੍ਹਾਂ ਦੀ ਰੋਜ਼ ਹਾਜ਼ਰੀ ਹੈ, ਆਪਣੇ ਘਰ ਰੋਕ ਹੀ ਨਹੀਂ ਸਕਦੇ। ਉਹਨਾਂ ਨੂੰ ਦਿਲ ਆਵਾਜ਼ਾਂ ਮਾਰਦੇ ਵੀ ਚੱਲੀਏ ਗੁਰੂ ਘਰ। ਜਿਹੜਾ ਜਪਜੀ ਸਾਹਿਬ ਦਾ ਪਾਠ ਕਰਕੇ ਭੋਜਨ ਛਕਦਾ ਹੈ, ਉਹ ਜਦੋਂ ਤੱਕ ਜਪਜੀ ਸਾਹਿਬ ਦਾ ਪਾਠ ਨਾ ਕਰੇ, ਉਹਨੂੰ ਰੋਟੀ ਸਵਾਦ ਨਹੀਂ ਲੱਗਦੀ। ਸੋ ਕਹਿਣ ਤੋਂ ਭਾਵ ਜੋ ਗੁਰੂ ਸਾਹਿਬ ਨੇ ਸਾਨੂੰ ਗੱਲ ਸਮਝਾਈ ਹੈ ਵੀ ਜਦੋਂ ਵਾਹਿਗੁਰੂ ਨਾਮ ਬਖਸ਼ੇ, ਆਪਣੇ ਚਰਨਾਂ ਦੇ ਨਾਲ ਜੋੜੇ, ਉਹ ਫਿਰ ਕਦੇ ਵੀ ਵਾਹਿਗੁਰੂ ਤੋਂ ਦੂਰ ਨਹੀਂ ਹੁੰਦਾ, ਉਹਦਾ ਭਰੋਸਾ ਬਣ ਜਾਂਦਾ ਹੈ। ਪ੍ਰਭ ਬਿਨ ਦੂਜਾ ਕੋ ਨਹੀਂ, ਨਾਨਕ ਹਰ ਸਰਣਾਏ। ਫਿਰ ਦੁਬਾਰਾ ਕਿਰਪਾ ਕੀਤੀ ਵਾਹਿਗੁਰੂ ਵੀ ਤੁਹਾਡੇ ਤੋਂ ਬਗੈਰ ਦੂਜਾ ਕੋਈ ਨਹੀਂ ਜਿਹਦੀ ਮੈਂ ਸ਼ਰਨ ਵਿੱਚ ਆਵਾਂ, ਜਿਹਦੇ ਤੇ ਮੈਂ ਭਰੋਸਾ ਕਰਾਂ। ਸਾਡਾ ਸਾਰਿਆਂ ਦਾ ਜਿਹੜਾ ਜੀਵਨ ਹੈ ਵਾਹਿਗੁਰੂ ਦੇ ਭਰੋਸੇ, ਵਾਹਿਗੁਰੂ ਦੇ ਆਸਰੇ ਚੱਲ ਰਿਹਾ, ਉਹਦੀ ਕਿਰਪਾ ਦੇ ਨਾਲ ਚੱਲ ਰਿਹਾ ਹੈ। ਇਸ ਗੱਲ ਨੂੰ ਅਸੀਂ ਮੰਨੀਏ ਜਾਂ ਨਾ ਮੰਨੀਏ, ਉਹਦੀ ਕਿਰਪਾ ਦੇ ਨਾਲ, ਉਹਦੇ ਆਸਰੇ ਦੇ ਨਾਲ, ਉਹਦੀ ਕਿਰਪਾ ਤੋਂ ਬਗੈਰ ਅਸੀਂ ਕਦਮ ਨਹੀਂ ਪੁੱਟ ਸਕਦੇ। ਕਦਮ ਤਾਂ ਬਹੁਤ ਵੱਡੀ ਗੱਲ ਹੈ, ਇੱਕ ਆਮ ਕਹਾਵਤ ਆਪਾਂ ਵਰਤਦੇ ਹਾਂ ਵੀ ਉਹਦੀ ਕਿਰਪਾ ਤੋਂ ਬਗੈਰ ਤਾਂ ਪੱਤਾ ਨਹੀਂ ਹਿਲਦਾ।
ਹੁਣ ਅੱਗੇ ਇਸ ਮਹੀਨੇ ਬਾਬਤ ਸਮਝਾਇਆ, ਅਸੂ ਸੁਖੀ ਵਸੰਦੀਆਂ ਜਿਨ੍ਹਾਂ ਮਿਆ ਹਰ ਰਾਏ। ਮਿਆ ਤੋਂ ਭਾਵ ਕਿਰਪਾ, ਵੀ ਅਸੂ ਦੇ ਮਹੀਨੇ ਵਿੱਚ ਉਹ ਜੀਵ ਸੁਖਮਈ ਵਸਦੇ ਨੇ, ਉਹਨਾਂ ਦੇ ਲਈ ਮਹੀਨਾ ਸੁਖਮਈ ਹੈ, ਆਨੰਦਮਈ ਹੈ, ਸੁਹਾਵਣਾ ਹੈ, ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਕਰ ਦਿੱਤੀ ਹੈ, ਆਪਣਾ ਨਾਮ ਬਖਸ਼ ਦਿੱਤਾ ਹੈ, ਜਿਨ੍ਹਾਂ ਨੂੰ ਆਪਣੇ ਚਰਨਾਂ ਦਾ ਪਿਆਰ ਬਖਸ਼।